ਗੁਰਪ੍ਰੀਤ ਕੌਰ ਬਠਿੰਡਾ ਦੀ ਜੇਲ੍ਹ ਵਿੱਚੋਂ ਅੱਜ ਵੀਹ ਸਾਲ ਦੇ ਬਾਅਦ ਬਾਹਰ ਨਿਕਲੀ ਹੈ। ਉਸਦੇ ਮਨ ਦੇ ਵਿੱਚ ਖੁਸ਼ੀਆਂ ਦੇ ਲੱਡੂ ਫੁੱਟ ਰਹੇ ਹਨ, ਕਿਉਂਕਿ ਇਸ ਦਿਨ ਦਾ ਕੌਣ ਨਹੀਂ ਇੰਤਜ਼ਾਰ ਕਰਦਾ ਵੀ ਮੇਰੇ ਗੁਨਾਹਾਂ ਦੀ ਮਾਫੀ ਇੰਨੇ ਸਾਲਾਂ ਬਾਅਦ ਮੈਨੂੰ ਮਿਲੇਗੀ ਅਤੇ ਮੈਂ ਅੱਜ ਬਾਹਰ ਜਾਣਾ ਹੈ। ਬਾਹਰ ਜਾਂਦੇ ਸਾਰ ਮੇਰੇ ਘਰ ਵਾਲੇ, ਮੇਰੇ ਪਰਿਵਾਰ ਵਾਲੇ ਮੇਰੇ ਵਾਸਤੇ ਫੁੱਲਾਂ ਦੇ ਹਾਰ ਤਿਆਰ ਰੱਖੀ ਖੜੇ ਹੋਣਗੇ, ਗੇਟ ਤੇ ਖੜੇ ਹੋਣਗੇ ਮੈਨੂੰ ਲੈਣ ਵਾਸਤੇ। ਪਤਾ ਨਹੀਂ ਮੇਰੇ ਕਿੰਨੇ ਕੁ ਰਿਸ਼ਤੇਦਾਰ ਬਾਹਰ ਗੇਟ ਤੇ ਆਏ ਹੋਣਗੇ। ਸਾਡੀ ਭੂਆ, ਸਾਡੀ ਮਾਮੀ, ਸਾਡੀ ਤਾਈ ਅੱਜ ਰਿਹਾ ਹੋਣ ਜਾ ਰਹੀ ਹੈ ਅਤੇ ਬਾਹਰ ਜਾਂਦੇ ਸਾਰ ਪਤਾ ਨਹੀਂ ਕਿੰਨਾ ਕੁ ਮੇਰਾ ਸਵਾਗਤ ਕਰਨਗੇ। ਲੇਕਿਨ ਅੱਜ ਉਸਦੇ ਚਾਅ ਅਧੂਰੇ ਰਹਿਣ ਵਾਲੇ ਹਨ। ਜਿਵੇਂ ਹੀ ਸਾਰਾ ਕਾਗਜ਼ੀ ਕੰਮ ਪੂਰਾ ਕਰਕੇ ਬਾਹਰ ਨਿਕਲਦੀ ਹੈ, ਗੇਟ ਤੋਂ ਬਾਹਰ ਖੜੇ ਅਣਜਾਣ ਲੋਕਾਂ ਵੱਲ ਦੇਖ ਕੇ ਹੈਰਾਨ ਰਹਿ ਜਾਂਦੀ ਹੈ। ਉੱਥੇ ਉਸਦਾ ਆਪਣਾ ਕੋਈ ਵੀ ਨਹੀਂ ਹੈ। ਉੱਥੇ ਇੱਕ ਵੀ ਆਦਮੀ, ਇੱਕ ਵੀ ਜਾਣਕਾਰ ਉਸ ਨੂੰ ਖੜਾ ਨਜ਼ਰ ਨਹੀਂ ਆ ਰਿਹਾ। ਲੇਕਿਨ ਉੱਥੇ ਉਸਦਾ ਘਰ ਵਾਲਾ ਵੀ ਦਿਖ ਨਹੀਂ ਰਿਹਾ, ਜਿਸ ਦੇ ਸਿਰ ਦਾ ਇਲਜ਼ਾਮ ਆਪਣੇ ਸਿਰ ਲੈ ਕੇ ਇੰਨੇ ਸਾਲਾਂ ਦੀ ਕਾਲ ਕੋਠੜੀ ਕੱਟੀ, ਇੰਨੇ ਸਾਲ ਜੇਲ੍ਹ ਦੇ ਵਿੱਚ ਰਹੀ, ਜੇਲ੍ਹ ਦੀ ਰੋਟੀ ਖਾਧੀ, ਇੰਨੇ ਸਾਲ ਜੋ ਕਿ ਉਸਨੇ ਕੀਤਾ ਵੀ ਨਹੀਂ ਸੀ, ਉਸਦੇ ਘਰ ਵਾਲੇ ਦੀ ਸਜ਼ਾ ਆਪ ਆਪਣੇ ਸਿਰ ਲੈ ਕੇ ਭੁਗਤੀ। ਅੱਜ ਉਹ ਵੀ ਇੱਥੇ ਨਹੀਂ ਆਇਆ ਹੈ। ਦਿਲ ਵਿਚਾਰੀ ਦਾ ਟੁੱਟ ਜਾਂਦਾ ਹੈ, ਲੇਕਿਨ ਹੋਣੀ ਨੂੰ ਕੌਣ ਟਾਲ ਸਕਦਾ ਹੈ। ਅੱਗੇ ਜਾਂਦੀ ਹੈ, ਸੋਚਦੀ ਹੈ ਸ਼ਾਇਦ ਭੁੱਲ ਗਏ ਹੋਣਗੇ, ਯਾਦ ਨਹੀਂ ਰਿਹਾ ਹੋਵੇਗਾ। ਆਪਣੇ ਦਿਮਾਗ ਦੇ ਵਿੱਚ ਦੁਬਾਰਾ ਗੱਲ ਲੈ ਕੇ ਆਂਦੀ ਹੈ, ਕੋਈ ਗੱਲ ਨਹੀਂ, ਮੈਨੂੰ ਜਾਣਾ ਚਾਹੀਦਾ ਹੈ, ਕੀ ਪਤਾ ਉਹ ਲੇਟ ਹੋ ਗਏ ਹੋਣਗੇ ਜਾਂ ਫਿਰ ਉਹਨਾਂ ਨੂੰ ਦਿਨ ਦਾ ਪਤਾ ਨਹੀਂ ਲੱਗਿਆ ਹੋਵੇਗਾ। ਕੋਈ ਗੱਲ ਨਹੀਂ, ਪਿੰਡ ਦੇ ਵਿੱਚ ਜਾ ਕੇ ਮੈਂ ਸਰਪ੍ਰਾਈਜ਼ ਕਰਾਂਗੀ। ਦੋਸਤੋ, ਗੁਰਪ੍ਰੀਤ ਕੌਰ ਆਪਣਾ ਸਮਾਨ ਲੈ ਕੇ ਪਿੰਡ ਦੀ ਬੱਸ ਪਕੜ ਕੇ ਪਿੰਡ ਪਹੁੰਚ ਜਾਂਦੀ ਹੈ ਅਤੇ ਪਿੰਡ ਦੇ ਵਿੱਚ ਜਿਵੇਂ ਪਹੁੰਚਦੀ ਹੈ, ਘਰ ਦੇ ਬਾਹਰ ਟੈਂਟ ਲੱਗਿਆ ਦੇਖ ਅਤੇ ਡੀਜੇ ਵੱਜਦੇ ਦੇਖ ਖੁਸ਼ ਹੋ ਜਾਂਦੀ ਹੈ ਵੀ ਚਲੋ ਇੱਥੇ ਇਹਨਾਂ ਨੇ ਮੇਰਾ ਸਵਾਗਤ ਤਿਆਰ ਕਰ ਰੱਖਿਆ ਹੈ, ਸਾਰੇ ਰਿਸ਼ਤੇਦਾਰ ਇੱਥੇ ਆਏ ਹੋਣਗੇ ਅਤੇ ਵਧੀਆ ਡੀਜੇ ਵੱਜ ਰਹੇ ਹਨ, ਬੜਾ ਵਧੀਆ ਮਾਹੌਲ ਬਣਿਆ ਹੈ। ਉਸ ਦਾ ਦਿਲ ਥੋੜਾ ਖੁਸ਼ ਹੋ ਜਾਂਦਾ ਹੈ ਅਤੇ ਆਪਣੇ ਅੰਦਰ ਜੋ ਚਾਅ ਪੜ ਰਹੇ ਹਨ ਉਹਨਾਂ ਨੂੰ ਬਾਹਰ ਕੱਢਦੀ ਹੈ ਅਤੇ ਬਾਹਰੋਂ ਹੀ ਨੱਚਣ ਲੱਗ ਜਾਂਦੀ ਹੈ। ਨੱਚਦੀ ਨੱਚਦੀ ਅੰਦਰ ਆਉਂਦੀ ਹੈ। ਅੰਦਰ ਆਉਂਦੇ ਸਾਰ ਉਸਦੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੱਥ ਜੋ ਉਸਦੇ ਨੱਚ ਰਹੇ ਹਨ ਇੱਕਦਮ ਥੱਲੇ ਹੋ ਜਾਂਦੇ ਹਨ। ਉੱਥੇ ਅੰਦਰ ਆਉਂਦੇ ਸਾਰ ਦੇਖ ਰਹੀ ਸੀ ਵੀ ਜਸਵੰਤ ਜੋ ਹੈ ਉਹ ਤਾਂ ਕਿਸੇ ਹੋਰ ਕੁੜੀ ਸੀਮਾ ਦੇ ਨਾਲ ਵਿਆਹ ਕਰ ਰਿਹਾ ਹੈ ਅਤੇ ਇਹੋ ਜਿਹਾ ਉਹ ਕਿਉਂ ਕਰ ਰਿਹਾ ਹੈ। ਅਤੇ ਇੱਕਦਮ ਜੋ ਫਿਰ ਉੱਥੇ ਉਹ ਕਰਦੀ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਆਪਾਂ ਗੱਲ ਕਰ ਰਹੇ ਹਾਂ ਜੀ ਬਠਿੰਡਾ ਦੇ ਹੀ ਥੋੜੀ ਹੀ ਦੂਰ ਇੱਕ ਪਿੰਡ ਦੇ ਬਾਰੇ, ਜਿਸ ਪਿੰਡ ਦੇ ਵਿੱਚ ਖੁਸ਼ਹਾਲੀ ਬਹੁਤ ਹੈ, ਲੋਕਾਂ ਦੇ ਕੋਲ ਕਾਫੀ ਜ਼ਮੀਨ ਜਾਇਦਾਦ ਹੈ, ਕੋਈ ਕੋਈ ਘਰ ਗਰੀਬ ਦਿਖਦਾ ਹੈ, ਲੇਕਿਨ ਉਸ ਦੇ ਵਿੱਚ ਇੱਕ ਠੇਕਾ ਹੈ ਜਿਸ ਨੇ ਕਈ ਲੋਕਾਂ ਦੇ ਕਈ ਘਰਾਂ ਦੇ ਚਿਰਾਗ ਬੁਝਾਏ ਹਨ। ਉਸ ਠੇਕੇ ਦੇ ਕਾਰਨ ਕਈ ਲੋਕਾਂ ਦੀ ਜ਼ਮੀਨਾਂ ਵਿਕ ਚੁੱਕੀਆਂ ਹਨ ਅਤੇ ਕੁਝ ਲੋਕ ਗਰੀਬ ਵੀ ਹੋ ਚੁੱਕੇ ਹਨ। ਇਹਨਾਂ ਹੀ ਗਰੀਬ ਲੋਕਾਂ ਦੇ ਵਿੱਚੋਂ ਜਸਵੰਤ ਸਿੰਘ ਹੈ, ਜੋ ਕਿ ਆਪਣੀ ਪਤਨੀ ਗੁਰਪ੍ਰੀਤ ਕੌਰ ਦੇ ਨਾਲ ਰਹਿੰਦਾ ਹੈ। ਜਸਵੰਤ ਸਿੰਘ ਉਹ ਗਰੀਬ ਬਚਪਨ ਤੋਂ ਨਹੀਂ ਸੀ। ਉਸਦੇ ਪਿਤਾ ਕੋਲ ਵਧੀਆ ਬਾਰਾਂ ਕਿੱਲੇ ਉਸਦੇ ਪਿਤਾ ਦੇ ਕੋਲ ਵਧੀਆ ਬਾਰਾਂ ਕਿੱਲੇ ਦੀ ਜ਼ਮੀਨ ਸੀ ਅਤੇ ਉਸਦਾ ਭਰਾ ਅਤੇ ਉਹ ਆਪ ਦੋ ਹੀ ਮੁੰਡੇ ਸਨ ਅਤੇ ਛੇ ਛੇ ਕਿੱਲੇ ਦੋਨਾਂ ਨੂੰ ਆਈ। ਲੇਕਿਨ ਜਸਵੰਤ ਸਿੰਘ ਦੇ ਲੱਛਣਾਂ ਕਾਰਨ, ਜਸਵੰਤ ਸਿੰਘ ਦੇ ਕੰਮਾਂ ਕਾਰਨ ਉਸਦੀ ਇਹ ਛੇ ਕਿੱਲੇ ਕਦੋਂ ਦੋ ਕਿੱਲੇ ਬਣ ਗਈ, ਉਸ ਨੂੰ ਆਪ ਵੀ ਨਹੀਂ ਪਤਾ ਲੱਗਿਆ। ਸ਼ਰਾਬਾਂ ਪੀ ਕੇ ਇੱਧਰ ਉੱਧਰ ਟੱਲੀ ਰਹਿੰਦਾ ਹੈ ਅਤੇ ਉਸਦੀ ਪਤਨੀ ਗੁਰਪ੍ਰੀਤ ਕੌਰ, ਜੋ ਕਿ ਲਵ ਮੈਰਿਜ ਕਰਕੇ ਇੱਥੇ ਆਈ ਸੀ, ਅਤੇ ਗੁਰਪ੍ਰੀਤ ਕੌਰ ਹਮੇਸ਼ਾ ਤੋਂ ਹੀ ਆਪਣੇ ਘਰਵਾਲੇ ਨਾਲ ਪਿਆਰ ਕਰਦੀ ਹੈ ਅਤੇ ਉਸ ਦਾ ਬਹੁਤ ਧਿਆਨ ਰੱਖਦੀ ਹੈ। ਵਾਰ-ਵਾਰ ਉਸ ਨੂੰ ਸਮਝਾਉਂਦੀ ਹੈ ਵੀ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਪਿਆ, ਤੂੰ ਕਿੰਨੀ ਜ਼ਮੀਨ ਆਪਣੇ ਪਿਓ ਦੀ ਵੇਚ ਚੁੱਕਿਆ ਹੈ, ਜੂਆ ਖੇਡਦਾ ਹੈ, ਆਪਣੇ ਬੱਚਿਆਂ ਦਾ ਤਾਂ ਘੱਟੋ ਘੱਟ ਧਿਆਨ ਰੱਖ, ਆਪਣੇ ਬੱਚਿਆਂ ਬਾਰੇ ਤਾਂ ਸੋਚ, ਮੇਰੇ ਬਾਰੇ ਸੋਚ, ਮੈਂ ਆਪਣੇ ਪਿਓ ਦੀ ਕਿੰਨੀ ਜ਼ਮੀਨ, ਕਿੰਨੀ ਜਾਇਦਾਦ ਛੱਡ ਕੇ ਤੇਰੇ ਲੜ ਲੱਗੀ ਹਾਂ, ਤੂੰ ਹੁਣ ਇਹੋ ਜਿਹੇ ਕੰਮ ਕਰ ਰਿਹਾ ਹੈ, ਬਿਲਕੁਲ ਗਲਤ ਹੈ, ਠੀਕ ਨਹੀਂ ਹੈ, ਅਤੇ ਕਿਉਂ ਤੂੰ ਆਪਣਾ ਅਤੇ ਮੇਰਾ ਦੁਸ਼ਮਣ ਬਣਿਆ ਹੈ? ਆਪਣੇ ਬੱਚਿਆਂ ਬਾਰੇ ਸੋਚ ਅਤੇ ਰੱਬ ਦਾ ਭੈ ਖਾ, ਛੱਡ ਦੇ ਇਹਨਾਂ ਕੰਮਾਂ ਨੂੰ, ਕੁਝ ਨਹੀਂ ਪਿਆ। ਲੇਕਿਨ ਉਹ ਅੱਗੋਂ ਗੁੱਸੇ ਦੇ ਵਿੱਚ ਆ ਕੇ ਗੁਰਪ੍ਰੀਤ ਨੂੰ ਕੁੱਟਦਾ ਮਾਰਦਾ। ਲੇਕਿਨ ਗੁਰਪ੍ਰੀਤ ਸੀ ਜਿਸ ਦੇ ਸਿਰ ਦੇ ਉੱਪਰ ਉਸਦੇ ਅੰਨ੍ਹੇ ਪਿਆਰ ਦਾ ਭੂਤ ਸਵਾਰ ਸੀ, ਉੱਥੋਂ ਨਹੀਂ ਜਾਣਾ ਚਾਹੁੰਦੀ ਸੀ। ਕਈ ਵਾਰ ਉਸਦੇ ਘਰ ਵਾਲੇ, ਉਸਦੇ ਭਰਾ, ਉਸਦੇ ਪਿਤਾ ਉੱਥੇ ਆ ਗਏ ਸਨ ਅਤੇ ਪੰਚਾਇਤ ਕਰਕੇ ਗੁਰਪ੍ਰੀਤ ਨੂੰ ਲਿਜਾਣਾ ਚਾਹੁੰਦੇ ਸਨ। ਹਰ ਵਾਰ ਗੁਰਪ੍ਰੀਤ ਐਨ ਮੌਕੇ ਤੇ ਨੱਠ ਜਾਂਦੀ ਅਤੇ ਜਾਣ ਤੋਂ ਮਨਾ ਕਰ ਦਿੰਦੀ, ਨਹੀਂ, ਮੈਂ ਇੱਥੇ ਲਾਵਾਂ ਲੈ ਕੇ ਆਈ ਹਾਂ, ਮੈਂ ਇਸ ਦੇ ਨਾਲ ਭਾਵੇਂ ਲਵ ਮੈਰਿਜ ਕੀਤੀ ਹੈ, ਭਾਵੇਂ ਅਸੀਂ ਭੱਜ ਕੇ ਵਿਆਹ ਕਰਾਇਆ, ਲੇਕਿਨ ਗੁਰੂ ਘਰ ਅਸੀਂ ਲਾਵਾਂ ਲਈਆਂ ਹਨ ਅਤੇ ਮੈਂ ਹੁਣ ਇੱਥੋਂ ਮਰੀ ਜਾਵਾਂਗੀ, ਮੈਂ ਇੱਥੇ ਸੁੱਕੀ ਨਹੀਂ ਜਾਂਦੀ। ਦੋਸਤੋ, ਗੁਰਪ੍ਰੀਤ ਕੌਰ ਅਤੇ ਉਸੇ ਹੀ ਘਰ ਦੇ ਵਿੱਚ ਆਪਣੀ ਪੂਰੀ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ। ਚਲੋ, ਸਮਾਂ ਬੀਤਦਾ ਜਾਂਦਾ ਹੈ। ਇੱਕ ਦਿਨ ਅਚਾਨਕ ਹੀ ਅੱਧੀ ਰਾਤ ਨੂੰ, ਰਾਤ ਦੇ ਤਕਰੀਬਨ ਦੋ ਵਜੇ ਜਸਵੰਤ ਸਿੰਘ ਭੱਜਿਆ ਆਉਂਦਾ ਹੈ। ਉਸਦੇ ਹੱਥ ਦੇ ਵਿੱਚ ਇੱਕ ਤੇਜ਼ ਧਾਰ ਹਥਿਆਰ ਚਾਕੂ ਹੈ, ਜੋ ਕਿ ਖੂਨ ਦੇ ਨਾਲ ਲਿਬੜਿਆ ਹੈ। ਦੋਸਤੋ, ਜਿਵੇਂ ਹੀ ਅੰਦਰ ਆਇਆ, ਗੇਟ ਖੜਕਾਉਂਦਾ ਹੈ, ਗੁਰਪ੍ਰੀਤ ਕੁੰਡਾ ਖੋਲ। ਕੁੰਡਾ ਖੋਲਦੀ ਹੈ, ਬਾਹਰ ਉਸਦੇ ਹੱਥ ਦੇ ਵਿੱਚ ਖੂਨ ਨਾਲ ਲਥਪਥ ਚਾਕੂ ਦੇਖ ਕੇ ਹੈਰਾਨ ਰਹਿ ਜਾਂਦੀ ਹੈ ਅਤੇ ਕਹਿੰਦੀ ਹੈ, ਆਹ ਤੂੰ ਕੀ ਕਰ ਦਿੱਤਾ ਹੈ? ਕੀ ਚੰਨ ਚੜਾਇਆ ਹੈ ਅਤੇ ਚੰਨ ਚੜਾ ਕੇ ਘਰੇ ਕਿਉਂ ਆਇਆ ਹੈ? ਇੱਥੇ ਕੀ ਲੈਣਾ ਹੈ? ਤੂੰ ਕੀ ਕਰ ਦਿੱਤਾ ਹੈ? ਸੱਚੀ ਸੱਚੀ ਦੱਸ।
ਜਸਵੰਤ ਸਿੰਘ ਉੱਥੇ ਭੁੱਬਾ ਮਾਰ ਕੇ ਰੋਣ ਲੱਗ ਜਾਂਦਾ ਹੈ। ਉਸ ਨੂੰ ਸਮਝ ਨਹੀਂ ਆ ਰਿਹਾ ਵੀ ਮੇਰੇ ਨਾਲ ਕੀ ਹੋ ਗਿਆ ਹੈ। ਕਹਿੰਦਾ, ਦਾਰੂ ਦੇ ਨਸ਼ੇ ਦੇ ਵਿੱਚ ਐਵੇਂ ਖੇਤ ਵਿੱਚ ਸਰਪੰਚਾਂ ਦਾ ਮੁੰਡਾ ਮੇਰੇ ਮੱਥੇ ਲੱਗ ਗਿਆ ਅਤੇ ਮੈਂ ਉਸਦੇ ਚਾਕੂ ਉਸਦੇ ਕੋਲੋਂ ਖੋਹ ਕੇ ਅਤੇ ਉਸਦੇ ਮਾਰ ਦਿੱਤਾ। ਹੁਣ ਪਤਾ ਨਹੀਂ ਬਚਿਆ ਹੈ, ਪਤਾ ਨਹੀਂ ਨਹੀਂ ਬਚਿਆ। ਉਸ ਨੂੰ ਆਪ ਨੂੰ ਨਹੀਂ ਸੀ ਪਤਾ, ਉਹ ਆਪ ਸ਼ਰਾਬ ਦੇ ਨਸ਼ੇ ਵਿੱਚ ਟੁੰਨ ਸੀ। ਉਸ ਨੂੰ ਨਹੀਂ ਪਤਾ ਲੱਗਿਆ ਕਿ ਇਹ ਕੰਮ ਕਿਸਨੇ ਕੀਤਾ ਹੈ। ਮੈਂ ਉੱਥੋਂ ਭੱਜ ਆਇਆ ਹਾਂ ਅਤੇ ਮੈਂ ਇੱਥੇ ਆ ਕੇ ਲੁਕ ਗਿਆ ਹਾਂ, ਲੇਕਿਨ ਪੁਲਿਸ ਤਾਂ ਖੋਜ ਲਵੇਗੀ। ਮੁੰਡਾ ਵੀ ਸਰਪੰਚਾਂ ਦਾ ਹੈ। ਮੇਰੀ ਸਾਰੀ ਖਾਧੀ ਪੀਤੀ ਲੱਥ ਗਈ ਹੈ। ਮੇਰੇ ਤੋਂ ਬਹੁਤ ਵੱਡਾ ਕਾਂਡ ਹੋ ਗਿਆ ਹੈ, ਬਚਾ ਲੈ ਮੈਨੂੰ। ਗੁਰਪ੍ਰੀਤ ਅੱਗੋਂ ਕੁੰਡਾ ਬੰਦ ਕਰ ਲੈਂਦੀ ਹੈ, ਕਹਿ ਦਿੰਦੀ ਹੈ, ਇਹੋ ਜਿਹਾ ਕਾਂਡ ਕਰਕੇ ਘਰੇ ਆ ਗਿਆ ਹੈ, ਤੇਰੇ ਨਾਲ ਨਾਲ ਸਾਨੂੰ ਸਾਰਿਆਂ ਨੂੰ ਜੇਲ੍ਹ ਹੋ ਜਾਵੇਗੀ। ਜਸਵੰਤ ਸਿੰਘ ਹੋਰ ਉੱਚੀ ਰੋਣ ਲੱਗ ਜਾਂਦਾ ਹੈ, ਮੈਂ ਮਰਨਾ ਨਹੀਂ ਚਾਹੁੰਦਾ, ਮੈਂ ਜਿਉਣਾ ਚਾਹੁੰਦਾ ਹਾਂ। ਮੈਂ ਤੇਰਾ ਧਿਆਨ ਰੱਖਾਂਗਾ, ਮੈਂ ਆਪਣੇ ਆਪ ਨੂੰ ਸੁਧਾਰ ਲਾਂਗਾ, ਸ਼ਰਾਬ ਦੀ ਲਤ ਵੀ ਛੱਡ ਦਾਂਗਾ, ਬਸ ਇੱਕ ਵਾਰ ਮੈਨੂੰ ਬਚਾ ਲੈ। ਗੁਰਪ੍ਰੀਤ ਕਿਉਂਕਿ ਉਸਦੇ ਨਾਲ ਸੀ, ਗੁਰਪ੍ਰੀਤ ਉਸਦੀ ਪਤਨੀ ਸੀ, ਉਸ ਨੂੰ ਚਾਹੁੰਦੀ ਸੀ, ਉਸ ਦਾ ਧਿਆਨ ਰੱਖਦੀ ਸੀ। ਉਹ ਕਹਿੰਦੀ ਹੈ ਵੀ ਮੈਂ ਇਸ ਦੇ ਵਿੱਚ ਕੀ ਕਰ ਸਕਦੀ ਹਾਂ, ਜੇਕਰ ਤੈਨੂੰ ਬਚਾਇਆ ਮੈਂ ਫਸ ਜਾਂਗੀ ਅਤੇ ਮੇਰੇ ਨਾਲ ਇਹ ਬੱਚੇ ਜਿਹੜੇ ਮੇਰੇ ਹਨ ਉਹ ਵੀ ਰੁਲ ਜਾਣਗੇ ਅਤੇ ਤੂੰ ਇਸ ਦਾ ਧਿਆਨ ਨਹੀਂ ਰੱਖਣਾ। ਜਸਵੰਤ ਸਿੰਘ ਰੋਣ ਲੱਗ ਜਾਂਦਾ ਹੈ, ਕਹਿ ਦਿੰਦਾ ਹੈ, ਮੈਂ ਆਪਣੇ ਆਪ ਨੂੰ ਬਦਲ ਲਾਂਗਾ, ਬਸ ਇੱਕ ਵਾਰ ਮੈਨੂੰ ਬਚਾ ਲੈ, ਮੈਂ ਬੱਚਿਆਂ ਦਾ ਵੀ ਧਿਆਨ ਰੱਖਾਂਗਾ, ਸਭ ਕੁਝ ਮੈਂ ਤੇਰੇ ਤੋਂ ਵਾਰ ਦਾਂਗਾ, ਸੁਧਰ ਜਾਵਾਂਗਾ, ਮੈਂ ਤਾਂ ਤੈਨੂੰ ਬਚਾ ਵੀ ਲਾਂਗਾ। ਜੇਕਰ ਤੂੰ ਬਾਹਰ ਰਹੀ ਤਾਂ ਤੂੰ ਖੇਤੀਬਾੜੀ ਨਹੀਂ ਕਰ ਸਕਣੀ ਅਤੇ ਬੱਚਿਆਂ ਨੂੰ ਕਿਵੇਂ ਸੰਭਾਲੇਂਗੀ, ਤੂੰ ਕਾਰੋਬਾਰ ਵੀ ਨਹੀਂ ਕਰ ਸਕਦੀ। ਮੈਂ ਬਾਹਰ ਰਿਹਾ, ਮੈਂ ਖੇਤੀਬਾੜੀ ਵੀ ਕਰ ਲਾਂਗਾ, ਕਾਰੋਬਾਰ ਵੀ ਸੰਭਾਲ ਲਾਂਗਾ ਅਤੇ ਬੱਚਿਆਂ ਦਾ ਵੀ ਧਿਆਨ ਰੱਖ ਲਾਂਗਾ, ਬਾਕੀ ਤੇਰੀ ਮਰਜ਼ੀ ਹੈ, ਤੂੰ ਕੀ ਚਾਹੁੰਦੀ ਹੈ। ਗੁਰਪ੍ਰੀਤ ਕੌਰ ਇਹ ਗੱਲ ਸਮਝਦੀ ਸੀ ਵੀ ਉਸਦੇ ਕੋਲੋਂ ਕੰਮ ਨਹੀਂ ਹੋਣਾ, ਸਾਰੀ ਉਮਰ ਲੰਘ ਚੁੱਕੀ ਹੈ ਅਤੇ ਇਸ ਉਮਰੇ ਹੁਣ ਉਸਦੇ ਵੀ ਹੱਡ ਗੋਡੇ ਖੜਨ ਲੱਗੇ ਹਨ ਅਤੇ ਹੁਣ ਕੰਮਕਾਰ ਬਿਲਕੁਲ ਔਖੇ ਹਨ। ਦੋਸਤੋ, ਗੁਰਪ੍ਰੀਤ ਕੌਰ ਸਮਝਦੀ ਹੈ, ਕੁੰਡਾ ਖੋਲ੍ਹਦੀ ਹੈ, ਉਸ ਨੂੰ ਅੰਦਰ ਲੈ ਲੈਂਦੀ ਹੈ। ਸਾਰੀ ਰਾਤ ਦੋਨੇ ਜਣੇ ਆਪਸ ਦੇ ਵਿੱਚ ਵਿਚਾਰਾ ਕਰਦੇ ਹਨ ਕੀ ਕੀਤਾ ਜਾਵੇ। ਅਗਲੇ ਦਿਨ ਗੁਰਪ੍ਰੀਤ ਕੌਰ ਚਾਕੂ ਲੈ ਕੇ ਥਾਣੇ ਦੇ ਵਿੱਚ ਪੇਸ਼ ਹੋ ਜਾਂਦੀ ਹੈ ਵੀ ਮੇਰੇ ਤੋਂ ਆਹ ਕੰਮ ਹੋ ਗਿਆ ਹੈ, ਸਰਪੰਚਾਂ ਦੇ ਮੁੰਡੇ ਨੂੰ ਚਾਕੂ ਮੈਂ ਮਾਰਿਆ ਸੀ। ਉੱਥੇ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਕੋਰਟ ਦੇ ਵਿੱਚ ਉਹ ਆਪ ਕਬੂਲ ਲੈਂਦੀ ਹੈ, ਹਾਂ ਇਹ ਸਭ ਕੁਝ ਮੈਂ ਕੀਤਾ ਹੈ ਅਤੇ ਅਤੇ ਮੇਰੇ ਤੋਂ ਅਣਜਾਣੇ ਵਿੱਚ ਹੋ ਗਿਆ। ਅੱਗੇ ਝੂਠੀਆਂ ਕਹਾਣੀਆਂ ਬਣਾ ਲੈਂਦੀ ਹੈ ਵੀ ਇਸ ਨੇ ਛੇੜਖਾਨੀ ਕੀਤੀ, ਮੈਂ ਆਪਣੇ ਬਚਾਅ ਦੇ ਵਿੱਚ ਇਹ ਕੰਮ ਕੀਤਾ, ਲੇਕਿਨ ਅੱਗੋਂ ਵਕੀਲ ਤਕੜੇ ਸਨ, ਸਰਪੰਚਾਂ ਦਾ ਪਰਿਵਾਰ ਹੈ, ਅੰਨ੍ਹਾ ਪੈਸਾ ਹੈ। ਗੁਰਪ੍ਰੀਤ ਨੂੰ ਉਮੀਦ ਸੀ ਇਧਰੋਂ ਜਸਵੰਤ ਵੀ ਆਪਣਾ ਕਿੱਲਾ ਵੇਚ ਕੇ ਅਤੇ ਮੈਨੂੰ ਵਧੀਆ ਵਕੀਲ ਕਰਾ ਕੇ ਬਚਾ ਲੇਗਾ, ਮੈਨੂੰ ਬਾਹਰ ਕੱਢ ਲੇਗਾ। ਲੇਕਿਨ ਜਸਵੰਤ ਤਾਂ ਇੱਕ ਵਾਰ ਮਿਲਣ ਵੀ ਨਹੀਂ ਆਇਆ। ਜਦੋਂ ਦੀ ਉਹ ਅੰਦਰ ਹੋਈ ਹੈ, ਜਸਵੰਤ ਇੱਕ ਵਾਰ ਵੀ ਉੱਥੇ ਨਹੀਂ ਆਇਆ। ਦੋਸਤੋ, ਹੈਰਾਨ ਰਹਿ ਜਾਂਦੀ ਹੈ। ਉਸਦੇ ਕੋਲ ਆਪਣੇ ਕੋਲ ਇੰਨੇ ਪੈਸੇ ਨਹੀਂ ਹਨ, ਤਾਂ ਕਰਕੇ ਸਰਕਾਰੀ ਵਕੀਲ ਦਿੱਤਾ ਜਾਂਦਾ ਹੈ। ਸਰਕਾਰੀ ਵਕੀਲ ਇੰਨਾ ਧਿਆਨ ਨਹੀਂ ਦਿੰਦੇ ਅਤੇ ਸਰਕਾਰੀ ਵਕੀਲ ਉਹ ਆਪ ਦੇ ਕੰਮਾਂ ਦੇ ਵਿੱਚ ਰੁੱਝੇ ਹਨ। ਗੁਰਪ੍ਰੀਤ ਦਾ ਕੇਸ ਉਹਨਾਂ ਨੇ ਕੀ ਸਮਝਣਾ ਹੈ? ਦੋਸਤੋ, ਜੱਜ ਸਾਹਿਬ ਸਾਰਾ ਕੇਸ ਸਮਝ ਜਾਂਦੇ ਹਨ। ਕੇਸ ਉਹ ਹਾਰ ਜਾਂਦੀ ਹੈ, ਸਾਰਾ ਇਲਜ਼ਾਮ ਉਸ ਤੇ ਹੈ ਅਤੇ ਵੀਹ ਸਾਲ ਦੀ ਸਜ਼ਾ ਉਸ ਨੂੰ ਦਿੱਤੀ ਜਾਂਦੀ ਹੈ। ਦੋਸਤੋ, ਜੇਲ੍ਹ ਦੇ ਵਿੱਚ ਬੰਦ ਹੋ ਗਈ ਹੈ। ਗੁਰਪ੍ਰੀਤ ਨੂੰ ਨਹੀਂ ਸਮਝ ਆ ਰਿਹਾ ਕੀ ਹੋ ਗਿਆ ਹੈ, ਲੇਕਿਨ ਮਨ ਦੇ ਵਿੱਚ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈ। ਕੋਈ ਗੱਲ ਨਹੀਂ, ਵਿਚਾਰੇ ਕੋਲ ਸਮਾਂ ਨਹੀਂ ਹੋਣਾ, ਜਾਂ ਫਿਰ ਪੈਸੇ ਦੀ ਕਿੱਲਤ ਹੋਣੀ, ਜਾਂ ਜ਼ਮੀਨ ਕੋਈ ਢੰਗ ਦਾ ਬੰਦਾ ਖਰੀਦ ਨਹੀਂ ਰਿਹਾ ਹੋਣਾ, ਜਾਂ ਫਿਰ ਪੈਸੇ ਨਹੀਂ ਦਿੱਤੇ ਹੋਣਗੇ ਕਿਸੇ ਨੇ ਗਹਿਣੇ ਰੱਖ ਕੇ ਵੀ। ਇਸ ਤਰ੍ਹਾਂ ਦੀਆਂ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈ। ਹਾਰ ਥੱਕ ਕੇ ਕਈ ਚਿੱਠੀਆਂ ਜਸਵੰਤ ਨੂੰ ਲਿਖਦੀ ਹੈ, ਲੇਕਿਨ ਅੱਗੋਂ ਕੋਈ ਵੀ ਜਵਾਬ ਨਹੀਂ ਆਉਂਦਾ, ਕੋਈ ਵੀ ਉੱਤਰ ਅੱਗੋਂ ਜਸਵੰਤ ਵੱਲੋਂ ਨਹੀਂ ਆਉਂਦਾ। ਕਈ ਹਜ਼ਾਰਾਂ ਚਿੱਠੀਆਂ ਸਾਲਾਂ ਦੇ ਵਿੱਚ ਉਸਨੇ ਭੇਜ ਰੱਖੀਆਂ ਹਨ, ਅੱਗੋਂ ਇੱਕ ਵੀ ਜਵਾਬ ਨਹੀਂ ਆਇਆ। ਲੇਕਿਨ ਫਿਰ ਵੀ ਮਨ ਦੇ ਵਿੱਚ ਪ੍ਰੇਮ ਹੈ, ਮਨ ਨੂੰ ਸਮਝਾਉਂਦੀ ਹੈ, ਕੋਈ ਗੱਲ ਨਹੀਂ, ਚਲੋ ਜਿਵੇਂ ਵੀ ਹੈ ਠੀਕ ਹੈ, ਮੇਰਾ ਹੀ ਘਰ ਵਾਲਾ ਹੈ, ਮੈਂ ਹੀ ਇਸ ਦੇ ਲੜ ਲੱਗੀ ਸਾਂ, ਹੁਣ ਤਾਂ ਭੋਗਣਾ ਪਵੇਗਾ, ਭਾਵੇਂ ਚੰਗਾ ਹੈ ਭਾਵੇਂ ਮਾੜਾ। ਲੇਕਿਨ ਇਧਰੋਂ ਜਸਵੰਤ ਜਿਹੜਾ ਹੈ ਉਹ ਪਹਿਲਾਂ ਹੀ ਰੂਪ ਨਾਮ ਦੀ ਕੁੜੀ ਦੇ ਨਾਲ ਚੱਕਰਾਂ ਦੇ ਵਿੱਚ ਸੀ। ਉਹ ਤਾਂ ਇਹੋ ਜਿਹੇ ਮੌਕੇ ਭਾਲਦਾ ਸੀ। ਹੁਣ ਗੁਰਪ੍ਰੀਤ ਉਸ ਦੀ ਜ਼ਿੰਦਗੀ ਵਿੱਚੋਂ ਜਾ ਚੁੱਕੀ ਹੈ ਅਤੇ ਉਹ ਅੱਗੇ ਰੂਪ ਨਾਲ ਰਹਿਣਾ ਸ਼ੁਰੂ ਕਰ ਦਿੰਦਾ ਹੈ। ਤਾਂ ਹੀ ਕਰਕੇ ਉਹ ਇੱਕ ਵਾਰ ਵੀ ਜੇਲ੍ਹ ਦੇ ਵਿੱਚ ਜਾਂ ਫਿਰ ਕੋਰਟ ਦੇ ਵਿੱਚ ਉਸ ਨੂੰ ਮਿਲਣ ਨਹੀਂ ਆਇਆ। ਇੱਕ ਵਾਰ ਵੀ ਉਸਨੇ ਮੂੰਹ ਤੱਕ ਕੇ ਨਹੀਂ ਦੇਖਿਆ ਵੀ ਕਿਸ ਹਾਲ ਦੇ ਵਿੱਚ ਹੈ ਗੁਰਪ੍ਰੀਤ, ਮਰ ਚੁੱਕੀ ਹੈ ਜਾਂ ਜਿਉਂਦੀ ਹੈ। ਉਹ ਤਾਂ ਭਾਲਦਾ ਸੀ ਕਿਸੇ ਤਰੀਕੇ ਨਾਲ ਇਸ ਦਾ ਖਹਿੜਾ ਛੁੱਟੇ ਅਤੇ ਮੈਂ ਇੱਥੇ ਇਕੱਲਾ ਰੰਗ ਰਲੀਆਂ ਮਨਾ ਸਕਾਂ। ਦੋਸਤੋ, ਬੱਚਿਆਂ ਨੂੰ ਉਸਦੇ ਨਾਨਕੇ ਮਾਮਿਆਂ ਦੇ ਕੋਲ ਭੇਜ ਦਿੰਦਾ ਹੈ, ਆਪ ਉੱਥੇ ਇਕੱਲਾ ਉਸ ਕੁੜੀ ਦੇ ਨਾਲ, ਰੂਪ ਦੇ ਨਾਲ ਰਹਿਣ ਲੱਗ ਜਾਂਦਾ ਹੈ। ਦੋਸਤੋ, ਗੁਰਪ੍ਰੀਤ ਵਿਚਾਰੀ ਇੱਧਰ ਆਪਣੇ ਘਰ ਵਾਲੇ ਦੇ ਨਾਮ ਦੀ ਸਜ਼ਾ ਕੱਟ ਰਹੀ ਹੈ, ਉਧਰ ਉਹ ਨੀਚ ਬੰਦਾ ਉਹ ਗੁਰਪ੍ਰੀਤ ਦਾ ਫਾਇਦਾ ਚੁੱਕ ਕੇ ਆਪ ਇੱਥੇ ਰੰਗਰਲੀਆਂ ਮਨਾ ਰਿਹਾ ਹੈ, ਆਪ ਸਭ ਕੁਝ ਕਰ ਰਿਹਾ ਹੈ। ਲੇਕਿਨ ਰੱਬ ਤਾਂ ਦੇਖਦਾ ਹੈ, ਰੱਬ ਦੇ ਘਰ ਦੇਰ ਹੈ ਹਨੇਰ ਨਹੀਂ। ਗੁਰਪ੍ਰੀਤ ਕੌਰ ਆਪਣੇ ਕਰਮਾਂ ਕਰਕੇ, ਆਪਣੇ ਉਸ ਗਲਤ ਫੈਸਲੇ ਕਰਕੇ, ਜਿਸ ਦਿਨ ਉਸਨੇ ਉਸ ਨਸ਼ੇੜੀ ਦੇ ਨਾਲ ਵਿਆਹ ਕੀਤਾ, ਉਸ ਦੀ ਸਜ਼ਾ ਭੋਗਦੀ ਹੈ। ਲੇਕਿਨ ਜਸਵੰਤ ਨੇ ਵੀ ਤਾਂ ਗਲਤ ਕੀਤਾ ਹੈ ਨਾ, ਉਸ ਨੂੰ ਵੀ ਸਜ਼ਾ ਬਣਦੀ ਹੈ। ਦੋਸਤੋ, ਵੀਹ ਸਾਲ ਹੋ ਚੁੱਕੇ ਹਨ, ਗੁਰਪ੍ਰੀਤ ਅੱਜ ਰਿਹਾ ਹੋਣ ਵਾਲੀ ਹੈ। ਉਸਦੇ ਮਨ ਦੇ ਵਿੱਚ ਹਜੇ ਵੀ ਵਹਿਮ ਹੈ ਵੀ ਕੀ ਪਤਾ ਜਸਵੰਤ ਮੈਨੂੰ ਚਾਹੁੰਦਾ ਹੋਵੇ, ਕੀ ਪਤਾ ਗੇਟ ਦੇ ਮੂਹਰੇ ਉਹ ਮੇਰਾ ਇੰਤਜ਼ਾਰ ਕਰ ਰਿਹਾ ਹੋਵੇ, ਕੀ ਪਤਾ ਜੇਲ੍ਹ ਪ੍ਰਸ਼ਾਸਨ ਉਸ ਦੀਆਂ ਚਿੱਠੀਆਂ ਰੋਕਦਾ ਹੋਵੇ, ਤਾਂ ਹੀ ਕਰਕੇ ਮੇਰੇ ਤੱਕ ਉਸ ਦੀਆਂ ਭੇਜੀਆਂ ਚਿੱਠੀਆਂ ਪਹੁੰਚੀਆਂ ਨਹੀਂ। ਲੇਕਿਨ ਭੋਲੀ ਨੂੰ ਨਹੀਂ ਪਤਾ ਵੀ ਉਸਨੇ ਚਿੱਠੀ ਇੱਕ ਵਾਰ ਵੀ ਭੇਜੀ ਹੀ ਨਹੀਂ ਅਤੇ ਉਸਨੇ ਇੱਕ ਵਾਰ ਵੀ ਮੇਰੀ ਪਰਵਾਹ ਨਹੀਂ ਕੀਤੀ, ਸਗੋਂ ਚਿੱਠੀਆਂ ਉਸਨੇ ਪੜ੍ਹ ਕੇ ਵੀ ਨਹੀਂ ਦੇਖਿਆ, ਉਹ ਤਾਂ ਕੂੜੇਦਾਨ ਦੇ ਵਿੱਚ ਸੁੱਟ ਦਿੰਦਾ ਸੀ। ਦੋਸਤੋ, ਉੱਥੇ ਗੇਟ ਦੇ ਬਾਹਰ ਜਾਂਦੀ ਹੈ, ਆਪਣਾ ਸਮਾਨ ਚੱਕ ਕੇ ਕੋਈ ਵੀ ਨਹੀਂ ਖੜਾ, ਹੈਰਾਨ ਹੈ ਅਤੇ ਸਮਝਦੀ ਹੈ ਵੀ ਕੀ ਪਤਾ ਭੁੱਲ ਗਏ ਹੋਣਗੇ, ਇਹਨਾਂ ਨੂੰ ਇੰਤਜ਼ਾਰ ਨਹੀਂ ਹੋਣਾ ਜਾਂ ਫਿਰ ਇਹਨਾਂ ਤੱਕ ਉਹ ਵਾਲੀ ਚਿੱਠੀ ਪਹੁੰਚੀ ਨਹੀਂ ਹੋਵੇਗੀ ਜਿਸ ਦੇ ਵਿੱਚ ਮੈਂ ਸਭ ਇਹ ਸਾਰਾ ਜ਼ਿਕਰ ਕੀਤਾ। ਦੋਸਤੋ, ਮਨ ਦੇ ਵਿੱਚ ਭੋਲਾਪਨ ਹੈ ਅਤੇ ਹੌਲੀ ਹੌਲੀ ਅੱਗੇ ਵੱਧਦੀ ਜਾ ਰਹੀ ਹੈ, ਤਰ੍ਹਾਂ ਤਰ੍ਹਾਂ ਦੇ ਸੁਪਨੇ ਮੁੜ ਰਹੀ ਹੈ, ਕੀ ਪਤਾ ਘਰੇ ਇਹਨਾਂ ਨੇ ਮੇਰੇ ਵਾਸਤੇ ਪ੍ਰੋਗਰਾਮ ਰੱਖਿਆ ਹੋਵੇ। ਦੋਸਤੋ, ਬੱਸ ਫੜਦੀ ਹੈ ਅਤੇ ਆਪਣੇ ਪਿੰਡ ਦੇ ਵਿੱਚ ਪਹੁੰਚ ਜਾਂਦੀ ਹੈ। ਦੋਸਤੋ, ਪਿੰਡ ਦੇ ਵਿੱਚ ਪਹੁੰਚ ਕੇ ਘਰ ਦੇ ਬਾਹਰ ਜਾਂਦੀ ਹੈ ਤਾਂ ਟੈਂਟ ਲੱਗਾ ਦੇਖ ਖੁਸ਼ ਹੋ ਜਾਂਦੀ ਹੈ। ਡੀਜੇ ਵੱਜ ਰਹੇ ਹਨ ਅਤੇ ਸੋਚਦੀ ਹੈ ਇਹ ਮੇਰੇ ਵਾਸਤੇ ਹੈ ਅਤੇ ਮੇਰਾ ਇੰਤਜ਼ਾਰ ਕਰ ਰਹੇ ਹਨ, ਮੇਰੇ ਵਾਸਤੇ ਇਹਨਾਂ ਨੇ ਇੰਨਾ ਵੱਡਾ ਪ੍ਰੋਗਰਾਮ ਕਰਿਆ ਹੈ। ਬਾਹਰੋਂ ਨੱਚਦੀ ਆਂਦੀ ਹੈ, ਸੋਚਦੀ ਹੈ ਜਿਵੇਂ ਹੀ ਅੰਦਰ ਜਾਵਾਂਗੀ ਮੇਰੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾਣਗੇ, ਮੇਰਾ ਸਵਾਗਤ ਕਰਨਗੇ। ਲੇਕਿਨ ਉਸ ਦੇ ਨੱਚਦੇ ਨੱਚਦੇ ਹੱਥ ਉਦੋਂ ਖੜ ਜਾਂਦੇ ਹਨ, ਉਦੋਂ ਉਸ ਦਾ ਮੂੰਹ ਲੱਥ ਜਾਂਦਾ ਹੈ ਜਦੋਂ ਅੰਦਰ ਜਾਂਦੇ ਸਾਰ, ਅੰਦਰ ਵੜਦੇ ਸਾਰ ਉਸ ਨੂੰ ਪਤਾ ਲੱਗਦਾ ਹੈ ਵੀ ਜਸਵੰਤ ਤਾਂ ਕਿਸੇ ਹੋਰ ਔਰਤ ਨਾਲ ਵਿਆਹ ਕਰ ਰਿਹਾ ਹੈ ਅਤੇ ਅੱਜ ਉਸ ਦਾ ਵਿਆਹ ਹੈ। ਦੋਸਤੋ, ਹੈਰਾਨ ਰਹਿ ਜਾਂਦੀ ਹੈ ਅਤੇ ਮੱਥੇ ਤੇ ਹੱਥ ਫੇਰਦੀ ਹੈ, ਜ਼ਮੀਨ ਤੇ ਬੈਠ ਜਾਂਦੀ ਹੈ। ਸਭ ਰਿਸ਼ਤੇਦਾਰ ਜੋ ਉੱਥੇ ਆਏ ਹਨ ਉਹਨਾਂ ਨੇ ਪਛਾਣ ਲਿਆ ਹੈ ਅਤੇ ਉਸ ਦਾ ਸਵਾਗਤ ਕਰਦੇ ਹਨ, ਚਾਹ ਪਾਣੀ ਪੁੱਛਦੇ ਹਨ, ਸਾਈਡ ਤੇ ਲਿਜਾਂਦੇ ਹਨ ਅਤੇ ਉਸ ਨੂੰ ਕੁਰਸੀ ਤੇ ਬਿਠਾ ਕੇ ਉਸ ਦਾ ਹਾਲ ਚਾਲ ਪੁੱਛਦੇ ਹਨ, ਹਾਂ ਧੀਏ ਕਿਵੇਂ ਹੈ ਅਤੇ ਕਿਵੇਂ ਇੰਨੇ ਸਾਲ ਤੂੰ ਗੁਜ਼ਾਰੇ, ਕਿਵੇਂ ਹੈ ਭੂਆ, ਕਿਵੇਂ ਹੈ ਮਾਸੀ। ਸਭ ਲੋਕ ਉਸ ਦਾ ਸਵਾਗਤ ਕਰ ਰਹੇ ਹਨ ਅਤੇ ਸਾਰੇ ਕਹਿੰਦੇ ਹਨ ਵੀ ਜਸਵੰਤ ਨੇ ਤਾਂ ਸਾਨੂੰ ਕਿਹਾ ਸੀ ਵੀ ਤੂੰ ਗੁਜ਼ਰ ਚੁੱਕੀ ਹੈ ਅਤੇ ਤੇਰਾ ਅੱਗੇ ਕੋਈ ਵੀ ਨਹੀਂ ਹੈ, ਅਸੀਂ ਤਾਂ ਕਰਕੇ ਇਸ ਦੇ ਇਸ ਦੂਜੇ ਵਿਆਹ ਵਾਸਤੇ ਹਾਮੀ ਭਰੀ, ਪਤਾ ਨਹੀਂ ਕੀ ਕੀ ਇਸ ਨੇ ਢੋਂਗ ਰਚਾਏ ਅਤੇ ਅੱਜ ਇਸ ਦਾ ਵਿਆਹ ਸੀ, ਉਹ ਤਾਂ ਸ਼ੁਕਰ ਹੈ ਤੂੰ ਟਾਈਮ ਨਾਲ ਆ ਗਈ ਹੈ। ਇਧਰੋਂ ਜਸਵੰਤ ਵੀ ਦੂਰੋਂ ਲਾੜੇ ਦੇ ਭੇਸ ਦੇ ਵਿੱਚ ਬਾਹਰੋਂ ਆਪਣੇ ਮੋਟਰਸਾਈਕਲ ਤੇ ਵਾਪਸ ਆ ਰਿਹਾ ਹੈ। ਘਰੇ ਆਂਦਾ ਹੈ ਅਤੇ ਸਾਰਿਆਂ ਨੂੰ ਇਕੱਠਾ ਝੁੰਡ ਬਣਾ ਕੇ ਦੇਖ ਗਾਲਾਂ ਕੱਢਣ ਲੱਗ ਜਾਂਦਾ ਹੈ ਵੀ ਤੁਸੀਂ ਇੱਥੇ ਕਿਵੇਂ ਬੈਠੇ ਹੋ, ਇਕੱਲਿਆਂ ਕੀ ਕਰ ਰਹੇ ਹੋ, ਮੇਰੇ ਕੋਲ ਆਓ, ਆਜੋ ਆਪਾਂ ਨੱਚਦੇ ਹਾਂ, ਅੱਜ ਮੇਰਾ ਵਿਆਹ ਹੈ। ਦੋਸਤੋ, ਲੇਕਿਨ ਜਿਵੇਂ ਹੀ ਗੁਰਪ੍ਰੀਤ ਨੂੰ ਉੱਥੇ ਬੈਠੀ ਦੇਖਦਾ ਹੈ ਉਸ ਦੇ ਤਾਂ ਹੋਸ਼ ਉੱਡ ਜਾਂਦੇ ਹਨ, ਉਸ ਦੀ ਜ਼ਬਾਨ ਲੜਖੜਾਉਣ ਲੱਗ ਜਾਂਦੀ ਹੈ ਅਤੇ ਜ਼ਮੀਨ ਭਾਰ ਬੈਠ ਜਾਂਦਾ ਹੈ। ਸੋਚਦਾ ਹੈ ਅੱਜ ਇਹ ਕਿੱਥੇ ਆ ਗਈ ਹੈ ਅਤੇ ਹੁਣ ਇਹ ਕੀ ਕਰਨਾ ਚਾਹੁੰਦੀ ਹੈ। ਦੋਸਤੋ, ਗੁਰਪ੍ਰੀਤ ਕੌਰ ਉੱਥੇ ਬੈਠੀ ਹੈ, ਆਪਣੇ ਰਿਸ਼ਤੇਦਾਰਾਂ ਨਾਲ ਹਾਲ ਚਾਲ ਕਰਦੀ ਕਰਦੀ ਉਸ ਦੀ ਨਿਗਾਹ ਜਿਵੇਂ ਹੀ ਜ਼ਮੀਨ ਤੇ ਬੈਠੇ ਜਸਵੰਤ ਵੱਲ ਪੈਂਦੀ ਹੈ ਅਤੇ ਪਿੱਟਣ ਲੱਗ ਜਾਂਦੀ ਹੈ, ਰੋਣ ਲੱਗ ਜਾਂਦੀ ਹੈ ਅਤੇ ਥੱਪੜ ਮਾਰਦੀ ਹੈ ਜਸਵੰਤ ਦੇ, ਆ ਤੂੰ ਕੀ ਕਰ ਦਿੱਤਾ ਹੈ ਕੰਜਰਾ, ਮੇਰੇ ਜਿਉਂਦੇ ਜੀ ਮੈਨੂੰ ਮਾਰ ਦਿੱਤਾ ਹੈ, ਇੰਨੇ ਸਾਲ ਮੈਨੂੰ ਬਚਾਉਣ ਨਹੀਂ ਆਇਆ। ਜੇਕਰ ਉਦੋਂ ਤੂੰ ਕੋਰਟ ਦੇ ਵਿੱਚ ਇੱਕ ਭਾਵੇਂ ਜਿਹੜਾ ਮਰਜ਼ੀ ਵਕੀਲ ਲਿਆਂਦਾ, ਆਪਾਂ ਕੋਈ ਨਾ ਕੋਈ ਕੁਝ ਕਰ ਸਕਦੇ ਸੀ, ਮੇਰੀ ਸਜ਼ਾ ਘੱਟ ਹੋ ਸਕਦੀ ਸੀ, ਲੇਕਿਨ ਤੂੰ ਇੰਨਾ ਵੀ ਠੀਕ ਨਹੀਂ ਸਮਝਿਆ, ਤੂੰ ਇੰਨਾ ਵੀ ਕੁਝ ਨਹੀਂ ਕੀਤਾ, ਕਿਉਂ ਮੈਨੂੰ ਤੂੰ ਮਿਲਣ ਨਹੀਂ ਆਇਆ, ਕਿਉਂ ਮੇਰਾ ਜਾਨੀ ਦੁਸ਼ਮਣ ਬਣਿਆ ਹੈ। ਜਸਵੰਤ ਨੇ ਰੋਂਦੇ ਰੋਂਦੇ ਸਾਰੀ ਸੱਚਾਈ ਦੱਸ ਦਿੱਤੀ ਵੀ ਇਸ ਕਰਕੇ ਮੈਂ ਨਹੀਂ ਆਇਆ, ਮੈਂ ਤਾਂ ਹੁਣ ਰੂਪ ਨਾਲ ਵਿਆਹ ਕਰਾਉਣਾ ਚਾਹੁੰਦਾ ਹਾਂ, ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ। ਦੋਸਤੋ, ਉੱਥੇ ਗੁਰਪ੍ਰੀਤ ਨੂੰ ਗੁੱਸਾ ਚੜ੍ਹਦਾ ਹੈ ਅਤੇ ਕਈ ਅਤੇ ਕਈ ਚਪੇੜੇ ਉਸਦੇ ਮਾਰ ਦਿੰਦੀ ਹੈ। ਦੋਸਤੋ, ਉੱਥੋਂ ਭੱਜ ਜਾਂਦੀ ਹੈ ਅਤੇ ਭੱਜ ਕੇ ਥਾਣੇ ਚਲੀ ਜਾਂਦੀ ਹੈ ਅਤੇ ਦੁਬਾਰਾ ਕੇਸ ਨੂੰ ਰੀਓਪਨ ਕਰਨ ਦੀ ਕੋਸ਼ਿਸ਼ ਕਰਦੀ ਹੈ, ਨਹੀਂ ਮੰਨਦੇ। ਆਪਣੇ ਪੇਕੇ ਪਰਿਵਾਰ ਜਾਂਦੀ ਹੈ, ਉੱਥੋਂ ਕੁਝ ਪੈਸੇ ਲੈ ਕੇ ਇੱਕ ਵਕੀਲ ਕਰਦੀ ਹੈ। ਦੁਬਾਰਾ ਉਸ ਕੇਸ ਨੂੰ, ਉਸ ਸਰਪੰਚਾਂ ਦੇ ਮੁੰਡੇ ਵਾਲੇ ਕੇਸ ਨੂੰ ਰੀਓਪਨ ਕੀਤਾ ਜਾਂਦਾ ਹੈ। ਸਾਰੇ ਬਿਆਨ ਦਿੰਦੀ ਹੈ, ਆਪ ਗਵਾਹ ਬਣਦੀ ਹੈ ਵੀ ਇਸਨੇ ਮੈਨੂੰ ਝੂਠੇ ਕੇਸ ਵਿੱਚ ਫਸਾਇਆ ਅਤੇ ਕੋਰਟ ਵੀ ਸਹੀ ਮੰਨਦਾ ਹੈ। ਸਾਰੇ ਸਬੂਤ ਦੁਬਾਰਾ ਖੰਗਾਲੇ ਜਾਂਦੇ ਹਨ। ਦੋਸਤੋ, ਇਸ ਵਾਰ ਜਸਵੰਤ ਨੂੰ ਸਜ਼ਾ ਹੁੰਦੀ ਹੈ ਅਤੇ ਵੀਹ ਸਾਲ ਦੇ ਲਈ ਜਸਵੰਤ ਅੰਦਰ ਹੈ। ਹੁਣ ਉਸ ਨੂੰ ਪਤਾ ਲੱਗੇਗਾ ਵੀ ਜੋ ਉਸਨੇ ਗੁਰਪ੍ਰੀਤ ਨਾਲ ਕੀਤਾ ਸਹੀ ਕੀਤਾ ਜਾਂ ਫਿਰ ਨਹੀਂ। ਜਸਵੰਤ ਹੁਣ ਜਿਵੇਂ ਹੀ ਅੰਦਰ ਹੋਇਆ, ਇਧਰੋਂ ਆਪਣੇ ਬੱਚਿਆਂ ਨੂੰ ਮਿਲਦੀ ਹੈ। ਦੋਸਤੋ, ਬੱਚਿਆਂ ਨੂੰ ਮਿਲ ਕੇ ਸਕੂਨ ਭਰੀ ਹਾਲਤ ਦੇ ਵਿੱਚ ਉਹਨਾਂ ਨੂੰ ਦੇਖਦੀ ਹੈ। ਇੱਕ ਬੱਚੇ ਦਾ ਵਿਆਹ ਹੋ ਚੁੱਕਿਆ ਹੈ, ਦੂਜਾ ਬੱਚਾ ਹਜੇ ਬੀਐਡ ਕਰਦਾ ਹੈ ਅਤੇ ਮਾਸਟਰ ਬਣਨਾ ਚਾਹੁੰਦਾ ਹੈ। ਗੁਰਪ੍ਰੀਤ ਨੂੰ ਨਾਜ਼ ਹੈ ਵੀ ਦੋਵੇਂ ਬੱਚੇ ਸਹੀ ਰਾਹ ਤੇ ਹਨ ਅਤੇ ਆਪਣੇ ਪਿਓ ਵਰਗੇ ਨਹੀਂ ਬਣੇ ਹਨ, ਸ਼ਾਇਦ ਤਾਂ ਕਰਕੇ ਵੀ ਇਹ ਇੱਥੇ ਮੇਰੇ ਪੇਕੇ ਪਰਿਵਾਰ ਰਹਿੰਦੇ ਹਨ। ਦੋਸਤੋ, ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੈ। ਕਿੰਨੇ ਸਾਲ ਪਹਿਲਾਂ ਉਸਨੇ ਉਹ ਜੋ ਗਲਤੀ ਕੀਤੀ ਜਸਵੰਤ ਨਾਲ ਵਿਆਹ ਕਰਕੇ, ਉਸਨੇ ਉਸਦੀ ਸਾਰੀ ਜ਼ਿੰਦਗੀ ਖਰਾਬ ਕਰ ਦਿੱਤੀ। ਕਿੰਨੇ ਸਾਲ ਉਹ ਆਪਣੀ ਜ਼ਿੰਦਗੀ ਵਿੱਚ ਰੋਂਦੀ ਰਹੀ, ਬਿਲਕਦੀ ਰਹੀ, ਕਿਸੇ ਨੇ ਉਸਦੀ ਸਾਰ ਨਹੀਂ ਲਈ। ਹੁਣ ਤਾਂ ਵਿਚਾਰੀ ਬਜ਼ੁਰਗ ਹੋ ਚੁੱਕੀ ਹੈ ਅਤੇ ਆਪੋ ਆਪਣੇ ਘਰ ਰਹਿੰਦੀ ਹੈ। ਹੁਣ ਤਾਂ ਵਿਚਾਰੀ ਆਪਣੇ ਘਰ ਰਹਿ ਕੇ ਆਪਣੀ ਨੂੰਹ ਤੋਂ, ਆਪਣੇ ਬੱਚਿਆਂ ਤੋਂ ਸੇਵਾ ਲੈਂਦੀ ਹੈ। ਦੋਸਤੋ, ਉਸ ਦੁਬਾਰਾ ਘਰ ਦੇ ਵਿੱਚ ਜਾਂਦੀ ਹੈ ਅਤੇ ਦੁਬਾਰਾ ਉੱਥੇ ਉਸਦੇ ਬੱਚੇ ਮਿਹਨਤ ਕਰਦੇ ਹਨ। ਦੁਬਾਰਾ ਉਹਨਾਂ ਦੋ ਕਿੱਲਿਆਂ ਤੋਂ ਕਈ ਕਿੱਲੇ ਬਣਾਉਂਦੇ ਹਨ, ਕਈ ਜ਼ਮੀਨ ਬਣਾ ਲੈਂਦੇ ਹਨ। ਵਧੀਆ ਉਹਨਾਂ ਦਾ ਘਰ ਹੈ, ਪੱਕਾ ਘਰ ਹੈ। ਪਿੰਡ ਦੇ ਵਿੱਚ ਸਰਦਾਰਨੀ ਗੁਰਪ੍ਰੀਤ ਕੌਰ ਦੇ ਘਰ ਦੇ ਨਾਲ ਫੇਮਸ ਹੈ। ਦੋਸਤੋ, ਕੋਈ ਵੀ ਪੁੱਛਦਾ ਹੈ ਕਿੱਧਰ ਜਾਣਾ ਹੈ, ਗੁਰਪ੍ਰੀਤ ਕੌਰ ਦੇ ਘਰ ਜਾਣਾ ਹੈ, ਸਾਰੇ ਉੱਧਰ ਦਾ ਰਾਹ ਦੱਸ ਦਿੰਦੇ ਹਨ। ਦੋਸਤੋ, ਇਸ ਤਰ੍ਹਾਂ ਰੱਬ ਦੇ ਘਰ ਦੇਰ ਹੈ ਹਨੇਰ ਨਹੀਂ। ਗੁਰਪ੍ਰੀਤ ਕੌਰ ਦੇ ਉਸ ਗਲਤ ਫੈਸਲੇ ਦੀ ਸਜ਼ਾ ਉਸ ਨੂੰ ਮਿਲੀ, ਲੇਕਿਨ ਜਸਵੰਤ ਦੇ ਜੋ ਗੁਰਪ੍ਰੀਤ ਨਾਲ ਕੀਤਾ ਉਸ ਦੀ ਵੀ ਸਜ਼ਾ ਸ਼ਾਇਦ ਉਸ ਨੂੰ ਮਿਲ ਗਈ। ਦੋਸਤੋ, ਦੱਸੋ ਜੀ ਕਮੈਂਟ ਦੇ ਵਿੱਚ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਵਧੀਆ ਅਤੇ ਨੇਕ ਕਹਾਣੀਆਂ ਪਹੁੰਚ ਸਕਣ, ਉਹ ਵੀ ਇਸ ਦੇ ਵਿੱਚੋਂ ਕੁਝ ਨਾ ਕੁਝ ਸਿੱਖ ਸਕਣ। ਦੋਸਤੋ, ਤੁਸੀਂ ਇਸ ਦੇ ਵਿੱਚੋਂ ਕੀ ਸਿੱਖਿਆ, ਦੱਸੋ ਜੀ ਕਮੈਂਟ ਦੇ ਵਿੱਚ। ਹਾਂਜੀ ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।